ਸਤਨਾਮ ਤੇ ਅੱਜ ਮਿਤੀ 26 August 2025, ਅੱਜ ਸਵੇਰ ਦੀ ਅਪਡੇਟ ਤੁਹਾਡੇ ਨਾਲ। 15 ਫੁੱਟ ਦੇ ਲਗਭਗ ਚੱਲ ਰਿਹਾ ਹੈ ਅਤੇ ਜੇਕਰ ਆਪਾਂ 25 ਅਗਸਤ ਦੀ ਸਵੇਰੇ ਜੋ ਗੱਲ ਕਰੀਏ ਤਾਂ 25 ਅਗਸਤ ਸਵੇਰੇ ਜੋ ਪਾਣੀ ਦਾ ਲੈਵਲ 13 ਫੁੱਟ ਦੇ ਲਗਭਗ ਸੀ। ਸੋ 24 ਘੰਟਿਆਂ ਦੇ ਵਿੱਚ ਜੋ ਪਾਣੀ ਦਾ ਲੈਵਲ 1.5 ਫੁੱਟ ਦੇ ਲਗਭਗ ਵਧਿਆ ਹੈ। ਜਿਵੇਂ ਤੁਸੀਂ ਕੇਲੀਆਂ ਦੇਖ ਰਹੇ ਹੋ ਜਾਂ ਪਿੱਛੇ ਜੋ ਬਾਰਿਸ਼ਾਂ ਪੈ ਰਹੀਆਂ, ਬਾਰਿਸ਼ ਦਾ ਜੋ ਪਾਣੀ ਆ ਰਿਹਾ ਹੈ। ਸੋ ਕਦੇ ਬਾਰਿਸ਼ ਹਟ ਗਈ, ਕਦੇ ਪੈ ਗਈ, ਇਸ ਤਰ੍ਹਾਂ ਜਾਣੀ ਕਿ ਜੋ ਬਾਰਿਸ਼ ਦਾ ਪਾਣੀ ਕੁੱਲ ਮਿਲਾ ਕੇ ਜੋ ਆ ਰਿਹਾ ਹੈ। ਸੋ ਮਹੀਨੇ ਡੇਢ ਮਹੀਨੇ ਦੀ ਤਰ੍ਹਾਂ ਹੀ ਜਿਵੇਂ ਤੁਹਾਨੂੰ ਪਤਾ ਹੈ ਕਿ ਮਾਨਸੂਨ ਨੇ ਦਸਤਕ ਦਿੱਤੀ ਹੈ। ਸੋ ਮਾਨਸੂਨ ਦੇ ਸੀਜ਼ਨ ਦੇ ਵਿੱਚ ਜੋ ਬਾਰਿਸ਼ਾਂ ਦਾ ਪੈਣਾ ਆਮ ਜਿਹੀ ਗੱਲ ਹੈ। ਸੋ ਉਹੀ ਬਾਰਿਸ਼ ਦਾ ਪਾਣੀ ਇੱਧਰ ਆ ਰਿਹਾ ਹੈ। ਸੋ ਇਸ ਵਕਤ ਜੋ ਪਾਣੀ ਦਾ ਲੈਵਲ 15.5 ਫੁੱਟ ਦੇ ਲਗਭਗ ਚੱਲ ਰਿਹਾ ਹੈ ਅਤੇ ਜੇਕਰ ਆਪਾਂ 25 ਅਗਸਤ ਦੀ ਗੱਲ ਕਰੀਏ ਤਾਂ 25 ਅਗਸਤ ਨੂੰ ਜੋ ਪਾਣੀ ਦਾ ਲੈਵਲ 14 ਫੁੱਟ ਸੀ। ਸੋ 24 ਘੰਟਿਆਂ ਦੇ ਵਿੱਚ ਜੋ 1.5 ਫੁੱਟ ਦੇ ਲਗਭਗ ਪਾਣੀ ਦਾ ਪੱਧਰ ਵਧਿਆ ਹੈ। ਕਰਨ ਦੇ ਲਈ ਮੇਰੇ YouTube, Facebook page ਨੂੰ ਫੋਲੋ ਅਤੇ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ ਜੀ।